ਇਸਰੋ ਬਹੁਤ ਵੱਡੇ ਵੱਡੇਰਾਕਟ ਬਣਾਉਂਦਾ ਹੈ ਅਤੇ ਜਿਵੇਂ ਜਿਵੇਂ ਇਹ ਰਾਕਟ ਤਾਹਾਂ ਨੂੰ ਉੱਡਦੇ ਹਨ, ਇਹਨਾਂ ਚੋਂ ਛੋਟੇ ਰਾਕਟ ਅੱਡ ਹੋ ਹੋ ਕੇ ਥੱਲੇ ਡਿੱਗਦੇ ਰਹਿੰਦੇ ਹਨ। ਪਹਿਲਾ ਸਵਾਲ ਇਹ ਹੈ ਕਿ ਵੱਡੇਰਾਕਟ ਚੋਂ ਜਿਹੜੇ ਛੋਟੇ ਰਾਕਟ ਜਾਂ ਹੋਰ ਪੁਰਜ਼ੇ ਅੱਡ ਹੋ ਹੋ ਕੇ ਡਿੱਗਦੇ ਰਹਿੰਦੇ ਹਨ, ਇਹ ਡਿੱਗਦੇ ਕਿੱਥੇ ਹਨ? ਕੀ ਇਹ ਕਿਸੇ ਦੇ ਉੱਤੇ ਵੀ ਡਿੱਗ ਸਕਦੇ ਹਨ? ਦੂਜਾ ਸਵਾਲ ਇਹ ਹੈ ਕਿ ਜੇ ਰਾਕਟ ਵਿੱਚੋਂ ਛੋਟੇ ਰਾਕਟ ਜਾਂ ਹੋਰ ਪੁਰਜ਼ੇ ਥੱਲੇ ਹੀ ਸੁੱਟਣੇ ਸੀ, ਤਾਂ ਇਹਨਾਂ ਨੂੰ ਨਾਲ ਲੈ ਕੇ ਜਾਣ ਦੀ ਲੋੜ ਕੀ ਸੀ?
ਭਾਰਤੀ ਪੁਲਾੜ ਖੋਜ ਸੰਸਥਾ ਇਸਰੋ ਦਾ ਮੁੱਖ ਟੀਚਾ ਹੈ ਅਜਿਹੀ ਪੁਲਾੜ ਟੈਕਨੋਲੋਜੀ ਵਿਕਸਿਤ ਕਰਨਾ ਜੋ ਭਾਰਤ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ, ਜਿਵੇਂ ਕਿ ਮੌਸਮ ਦੀ ਜਾਣਕਾਰੀ ਦੇਣ ਲਈ ਉਪਗ੍ਰਹਿ ਬਣਾਉਣਾ ਅਤੇ ਛੱਡਣਾ। ਆਪਾਂ ਸਾਰਿਆਂ ਨੇ ਆਤਿਸ਼ਬਾਜ਼ੀ ਉਡਾਈ ਹੈ ਅਤੇ ਆਪਾਂ ਸਾਰੇ ਇਹ ਵੀ ਜਾਣਦੇ ਹਾਂ ਕਿ ਆਤਿਸ਼ਬਾਜ਼ੀ ਉਡਾਉਂਦੇ ਟਾਈਮ ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਆਤਿਸ਼ਬਾਜ਼ੀ ਜਾਏਗੀ ਕਿਹੜੇ ਪਾਸੇ ਨੂੰ। ਕਈ ਵਾਰ ਤਾਂ ਆਪਾਂ ਆਤਿਸ਼ਬਾਜ਼ੀ ਤਾਂ ਤਾਹਾਂ ਨੂੰ ਛੱਡੀ ਹੁੰਦੀ ਹੈ, ਪਰ ਜਾਂਦੀ ਹੈ ਗਵਾਂਢੀਆਂ ਦੇ ਘਰੇ। ਪਰ ਇਸਰੋ ਦੇ ਰਾਕਟਾਂ ਨਾਲ ਅਜਿਹਾ ਨਹੀਂ ਹੁੰਦਾ। ਇਸਰੋ ਦੇ ਰਾਕਟਾਂ ਵਿੱਚ ਕਈ ਵਿਕਸਿਤ ਅਤੇ ਅਜਿਹੀਆਂ ਨਵੀਆਂ ਤਕਨਾਲੋਜੀਆਂ ਵਰਤੀਆਂ ਜਾਂਦੀਆਂ ਹਨ, ਜਿਸ ਨਾਲ ਆਪਾਂ ਨੂੰ ਪਤਾ ਰਹਿੰਦਾ ਹੈ ਕਿ ਰਾਕਟ ਕਿਹੜਾ ਰਾਹ ਲਵੇਗਾ। ਅਤੇ ਨਾਲ ਹੀ ਇਸਰੋ ਸਾਰਿਆਂ ਨੂੰ ਪਹਿਲਾਂ ਤੋਂ ਹੀ ਦੱਸ ਦਿੰਦਾ ਹੈ ਕਿ ਕਿੰਨੀ ਉਚਾਈ ਤੇ ਜਾ ਕੇ ਕਿਹੜਾ ਛੋਟਾ ਰਾਕਟ ਜਾਂ ਕਿਹੜਾ ਪੁਰਜ਼ਾ ਥੱਲੇ ਡਿੱਗੇਗਾ ਅਤੇ ਕਿੰਨੇ ਚਿਰ ਬਾਅਦ ਡਿੱਗੇਗਾ। ਜ਼ਿਆਦਾਤਰ ਕੋਸ਼ਿਸ਼ ਇਹ ਕੀਤੀ ਜਾਂਦੀ ਹੈ ਕਿ ਰਾਕਟ ਛੱਡਣ ਤੋਂ ਬਾਅਦ ਉਹਦੇ ਜਿੰਨੇ ਵੀ ਪੁਰਜ਼ੇ ਜਾਂ ਉਹ ਤੋਂ ਅੱਡ ਹੋਣ ਵਾਲੇ ਛੋਟੇ ਰਾਕਟ ਸਮੁੰਦਰ ਵਿੱਚ ਹੀ ਡਿੱਗਣ, ਤਾਂ ਜੋ ਉੱਥੋਂ ਉਹਨਾਂ ਨੂੰ ਇਕੱਠਾ ਕਰਕੇ ਦੁਬਾਰਾ ਵਰਤਿਆ ਜਾ ਸਕੇ। ਭਾਰਤੀ ਤੱਟ ਰੱਖਿਅਕਾਂ ਦੀ ਮਦਦ ਨਾਲ ਇਸਰੋ ਸਾਰੇ ਮਛੇਰਿਆਂ ਅਤੇ ਸਮੁੰਦਰੀ ਜਹਾਜ਼ਾਂ ਨੂੰ ਰਾਕਟ ਵੱਲੋਂ ਲਏ ਜਾਣ ਵਾਲੇ ਰਾਹ ਬਾਰੇ ਪਹਿਲਾਂ ਹੀ ਦੱਸ ਦਿੰਦਾ ਹੈ, ਤਾਂ ਜੋ ਜਦੋਂ ਵੀ ਰਾਕਟ ਦੇ ਹਿੱਸੇ ਸਮੁੰਦਰ ਵਿੱਚ ਡਿੱਗਣ ਤਾਂ ਸਾਰੇ ਲੋਕ ਸੁਰੱਖਿਅਤ ਰਹਿਣ ਅਤੇ ਰਾਕਟ ਦੇ ਹਿੱਸਿਆਂ ਨੂੰ ਸਮੁੰਦਰ 'ਚੋਂ ਬਰਾਮਦ ਕੀਤਾ ਜਾ ਸਕੇ। ਕਈ ਵਾਰੀ ਰਾਕਟ ਦੇ ਹਿੱਸੇ ਭਾਰਤ ਤੋਂ ਇੰਨੀ ਦੂਰ ਜਾ ਕੇ ਡਿੱਗਦੇ ਹਨ ਕਿ ਦੂਜੇ ਮੁਲਕਾਂ ਤੋਂ ਵੀ ਮਦਦ ਲੈਣੀ ਪੈਂਦੀ ਹੈ। ਅਜਿਹਾ ਹੋਣ ਤੇ ਇਸਰੋ ਪਹਿਲਾਂ ਹੀ ਦੂਜੇ ਦੇਸ਼ਾਂ ਨੂੰ ਅਗਾਂਹ ਕਰ ਦਿੰਦਾ ਹੈ ਕਿ ਭਾਰਤ ਦੇ ਰਾਕਟ ਦੇ ਹਿੱਸੇ ਉਹਨਾਂ ਦੇ ਦੇਸ਼ ਦੇ ਕੋਲੇ ਕਿੱਥੇ ਡਿੱਗਣ ਵਾਲੇ ਹਨ ਅਤੇ ਅੰਦਾਜ਼ਨ ਟਾਈਮ ਵੀ ਦੱਸ ਦਿੰਦਾ ਹੈ, ਤਾਂ ਜੋ ਉੱਥੋਂ ਦੇ ਲੋਕਾਂ ਨੂੰ ਅਗਾਂਹ ਕੀਤਾ ਜਾ ਸਕੇ। ਦੂਜਾ ਸਵਾਲ ਇਹ ਹੈ ਕਿ ਜੇ ਰਾਕਟ ਵਿੱਚੋਂ ਛੋਟੇ ਰਾਕਟ ਜਾਂ ਹੋਰ ਪੁਰਜ਼ੇ ਥੱਲੇ ਹੀ ਸਿੱਟਣੇ ਸੀ ਤਾਂ ਇਹਨਾਂ ਨੂੰ ਨਾਲ ਲੈ ਕੇ ਜਾਣ ਦੀ ਲੋੜ ਕੀ ਸੀ? ਇਹ ਸਵਾਲ ਨੂੰ ਸਮਝਣ ਲਈ ਇੱਕ ਉਦਾਹਰਨ ਦਿੰਨੇ ਹਾਂ। ਜਦੋਂ ਆਪਾਂ ਆਪਣੇ ਪਿੰਡੋਂ ਜਾਂ ਘਰੋਂ ਕਿਤੇ ਦੂਰ ਜਾਣ ਵਾਸਤੇ ਨਿਕਲਦੇ ਹਾਂ, ਤਾਂ ਆਪਣਾ ਸਫ਼ਰ ਪੂਰਾ ਕਰਨ ਵਾਸਤੇ ਕਈ ਵਾਰੀ ਆਪਾਂ ਨੂੰ ਰਾਹ ਵਿੱਚ ਪੈਟਰੋਲ ਪੰਪ ਤੇ ਰੁਕ ਕੇ ਆਪਣੀ ਗੱਡੀ ਵਿੱਚ ਹੋਰ ਤੇਲ ਵੀ ਭਰਾਉਣਾ ਪੈਂਦਾ ਹੈ, ਤਾਂ ਜੋ ਆਪਾਂ ਆਪਣੀ ਮੰਜ਼ਿਲ ਤੱਕ ਪਹੁੰਚ ਸਕੀਏ। ਜਦੋਂ ਰਾਕਟ ਧਰਤੀ ਤੋਂ ਪੁਲਾੜ ਵੱਲ ਨੂੰ ਚੱਲਦਾ ਹੈ ਤਾਂ ਰਾਹ ਵਿੱਚ ਕਿਤੇ ਪੈਟਰੋਲ ਪੰਪ ਨਹੀਂ ਆਉਂਦਾ ਅਤੇ ਇਹੀ ਕਾਰਨ ਹੈ ਕਿ ਸਾਰੇ ਰਾਹ ਵਿੱਚ ਵਰਤਿਆ ਜਾਣ ਵਾਲਾ ਬਾਲਣ ਰਾਕਟ ਨੂੰ ਇੱਕ ਵਾਰ ਵਿੱਚ ਲੈ ਕੇ ਹੀ ਉੱਡਣਾ ਪੈਂਦਾ ਹੈ।
ਜੇ ਵਜ਼ਨ ਜ਼ਿਆਦਾ ਹੈ ਤਾਂ ਜ਼ੋਰ ਜ਼ਿਆਦਾ ਲੱਗੇਗਾ ਅਤੇ ਰਾਕਟ ਘੱਟ ਦੂਰ ਜਾਊਗਾ, ਪਰ ਜੇ ਵਜ਼ਨ ਘੱਟ ਹੈ ਤਾਂ ਜ਼ੋਰ ਵੀ ਘੱਟ ਲੱਗੇਗਾ ਅਤੇ ਉਨੇ ਹੀ ਬਾਲਣ ਵਿੱਚ ਰਾਕਟ ਜ਼ਿਆਦਾ ਦੂਰ ਜਾਏਗਾ। ਇਹੀ ਕਾਰਨ ਹੈ ਕਿ ਠੋਸ ਜਾਂ ਤਰਲ ਬਾਲਣ ਨਾਲ ਬਣੇ ਹੋਏ ਅੱਡ-ਅੱਡ ਰਾਕਟ ਬੂਸਟਰ ਜਾਂ ਰਾਕਟ ਇੰਜਣ ਜੋੜ ਕੇ ਇੱਕ ਵੱਡਾ ਰਾਕਟ ਬਣਾਇਆ ਜਾਂਦਾ ਹੈ ਅਤੇ ਜਿਵੇਂ-ਜਿਵੇਂ ਇਹ ਛੋਟੇ ਰਾਕਟ ਜਾਂ ਬੂਸਟਰ ਵਰਤੇ ਜਾਂਦੇ ਹਨ, ਇਹ ਵੱਡੇ ਰਾਕਟ ਤੋਂ ਅੱਡ ਕਰਕੇ ਥੱਲੇ ਸਿੱਟ ਦਿੱਤੇ ਜਾਂਦੇ ਹਨ ਤਾਂ ਜੋ ਅੱਗੇ ਚੱਲਣ ਵਾਲੇ ਰਾਕਟ ਇੰਜਣ ਨੂੰ ਘੱਟ ਤੋਂ ਘੱਟ ਵਜ਼ਨ ਚੁੱਕਣਾ ਪਵੇ, ਤਾਂ ਜੋ ਘੱਟ ਬਾਲਣ ਬਾਲ ਕੇ ਰਾਕਟ ਜ਼ਿਆਦਾ ਦੂਰ ਜਾ ਸਕੇ। ਇੱਥੇ ਆਪਾਂ ਦੇਖ ਸਕਦੇ ਹਾਂ PSLV XL rocket, ਜਿਸ ਦਾ ਵਜ਼ਨ ਹੈ 320 ਟਨ। ਇਹ ਰਾਕਟ ਤਕਰੀਬਨ 44.4 ਮੀਟਰ ਲੰਬਾ ਹੈ ਅਤੇ 1425 ਤੋਂ ਲੈ ਕੇ 1750 ਕਿਲੋ ਤੱਕ ਦਾ ਵਜ਼ਨ ਪੁਲਾੜ ਵਿੱਚ ਲੈ ਕੇ ਜਾ ਸਕਦਾ ਹੈ। ਇੱਥੇ ਆਪਾਂ ਦੇਖ ਸਕਦੇ ਹਾਂ ਕਿ ਇੱਕ ਰਾਕਟ ਦੇ ਵਿੱਚ ਜ਼ਿਆਦਾਤਰ ਵਜ਼ਨ ਉਸ ਰਾਕਟ ਦੇ ਵਿੱਚ ਬਾਲੇ ਜਾਣ ਵਾਲੇ ਤਰਲ ਜਾਂ ਠੋਸ ਬਾਲਣ ਦਾ ਹੁੰਦਾ ਹੈ, ਜੋ ਕਿ ਰਾਕਟ ਨੂੰ ਅੱਗੇ ਪੁਲਾੜ ਵਿੱਚ ਲੈ ਕੇ ਜਾਂਦਾ ਹੈ।